ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Punjabiyan di awaaz ਅਤੇ ਮੈਂ ਹਾਂ ਤੁਹਾਡਾ ਆਪਣਾ ਸੁਭਾਸ਼। ਅੱਜ ਫੇਰ ਇੱਕ ਮੁੱਦਾ ਲੈ ਕੇ ਆਇਆ ਤੁਹਾਡੇ ਅੱਗੇ ਕਿ ਘੱਗੇ ਦਾ ਇੱਕ ਤੁਸੀਂ ਪਸ਼ੂ ਹਸਪਤਾਲ ਦੇਖ ਸਕਦੇ ਹੋ, ਜਿੱਥੇ ਪਸ਼ੂਆਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਤੇ ਆਹ ਉਹ ਪੁਰਾਣਾ ਜਿਹੜੀ ਬਿਲਡਿੰਗ ਹੈ ਪੁਰਾਣੀ, ਤੇ ਇਹ ਪੁਰਾਣੀ ਬਿਲਡਿੰਗ ਹੈ ਘੱਗੇ ਦੀ ਤੇ ਆਹ ਨਵੀਂ ਬਿਲਡਿੰਗ ਹੈ। ਪਰ ਤੁਸੀਂ ਇਹਦਾ ਆਲਾ ਦੁਆਲਾ ਕਿਤੇ ਦੇਖ ਸਕਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਆਪਣੇ ਆਪ ਹੀ ਆਪ ਜ਼ਿਆਦਾ ਬਿਮਾਰ ਲੱਗਦਾ ਹੈ। ਜਿਹੜੀਆਂ ਕੰਧਾਂ ਨੇ ਸਾਈਡ ਦੀਆਂ, ਉਹ ਕਿਤੇ ਨਾ ਕਿਤੇ ਸਾਰੀਆਂ ਢਹਿ ਗਈਆਂ ਨੇ ਅਤੇ ਦੁਬਾਰਾ ਇਹਨਾਂ ਨੂੰ ਹੋ ਸਕਦਾ ਜਾਂ ਤਾਂ ਸਰਕਾਰ ਦੀ ਤੇ ਨਿਗਾਹ ਨਹੀਂ ਜਾਂ ਸਰਕਾਰ ਨੂੰ ਕਿਸੇ ਨੇ ਹਲੇ ਤੱਕ ਲਿਖ ਕੇ ਭੇਜਿਆ ਨਹੀਂ। ਘੱਗੇ ਦੀ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਥਾਂ ਦੇਖ ਸਕਦੇ ਹੋ ਤੁਸੀਂ, ਕਿੰਨੀ ਥਾਂ ਇੱਥੇ ਜਿਹੜੀ ਫਾਲਤੂ ਹੈ ਤੇ ਕਬਜ਼ਾ ਵੀ ਹੋ ਰਿਹਾ ਹੈ। ਤੁਹਾਨੂੰ ਦਿਖਾ ਦਈਏ ਕਿ ਜਿਹੜੀ ਇਸ ਦੇ ਪਰਲੇ ਪਾਸੇ ਇੱਕ ਗਲੀ ਜਾਂਦੀ ਹੈ, ਕੰਧ ਕੱਢੀ ਹੋਈ ਸੀ ਪਹਿਲਾਂ ਕਿਤੇ ਨਾ ਕਿਤੇ, ਜਿਹੜੀ ਉਹ ਕੰਧ ਸੀ ਉਹਦੀਆਂ ਇੱਟਾਂ ਤਾਂ ਗਾਇਬ ਹੋ ਹੀ ਗਈਆਂ, ਪਰ ਅੰਦਰ ਹਸਪਤਾਲ ਦੇ ਅੰਦਰ ਤੁਹਾਨੂੰ ਨਿਗਾਹ ਮਰਾ ਦਿੰਦੇ ਆ ਕਿ ਆਹ ਦੇਖੋ, ਰੂੜੀਆਂ ਲੱਗੀਆਂ ਹੋਈਆਂ ਨੇ। ਹਸਪਤਾਲ ਦੀ ਜਿਹੜੀ ਥਾਂ ਹੈ ਉਹਦੇ ਅੰਦਰ ਲੋਕਾਂ ਦੁਆਰਾ ਕੰਧ ਨੂੰ ਢਾਹ ਕੇ ਜਾਂ ਕੰਧ ਡਿੱਗ ਗਈ ਮੀਂਹ ਚ ਕਣੀ ਚ, ਕਿ ਜਦੋਂ ਦੁਬਾਰੇ ਮੁਰੰਮਤ ਨਹੀਂ ਹੁੰਦੀ ਤਾਂ ਹੌਲੀ ਹੌਲੀ ਉਹਨੂੰ ਖੋਰਾ ਲੱਗਣਾ ਸੰਭਵ ਹੈ। ਦੇਖ ਸਕਦੇ ਹੋ ਤੁਸੀਂ ਕਿ ਰੂੜੀਆਂ ਲੱਗੀਆਂ ਹੋਈਆਂ ਨੇ, ਢੇਰ ਲੱਗੇ ਹੋਏ ਨੇ ਤੇ ਪਾਥੀਆਂ, ਗਹਾਰੇ ਤੇ ਦੂਜਾ ਸਟੈਂਡ ਦਾ ਹਾਲ ਦੇਖ ਲਓ। ਇਹ ਉਹ ਸਟੈਂਡ ਹੈ ਜਿੱਥੇ ਪਸ਼ੂਆਂ ਨੂੰ ਖੜਾ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ ਤੇ ਆਲਾ ਦੁਆਲਾ ਦੇਖ ਸਕਦੇ ਹੋ ਤੁਸੀਂ ਇਹ ਸਟੈਂਡ ਨੂੰ, ਸਟੈਂਡ ਦੇ ਅੱਗੇ ਦੀ ਟੁੱਟਿਆ ਪਿਆ ਸਟੈਂਡ ਦੇਖ ਸਕਦੇ ਹੋ ਤੁਸੀਂ, ਖਸਤਾ ਹਾਲਤ ਹੈ। ਤੇ ਦੋ ਲੱਕੜਾਂ ਰੱਖੀਆਂ ਹੋਈਆਂ ਨੇ, ਕਿਉਂਕਿ ਇਹ ਆਪਾਂ ਕਹਿੰਦੇ ਹਾਂ ਬੇਸ਼ੱਕ ਅਸੀਂ 21ਵੀਂ ਸਦੀ ਦੇ ਵਿੱਚ ਆ ਗਏ, ਪਰ ਸਾਡਾ ਜਿਹੜਾ ਦਿਮਾਗ ਹੈ ਉਹ ਅਸੀਂ ਉਹੀ ਰੱਖਣਾ ਹੈ, ਕਿਉਂਕਿ ਅਸੀਂ ਆਧੁਨਿਕ ਯੁੱਗ ਦੇ ਵਿੱਚ ਨਹੀਂ ਜਾਣਾ। ਕਿਉਂ ਨਹੀਂ ਜਾਣਾ? ਕਿਉਂਕਿ ਸਾਡੇ ਜਿਹੜੇ ਜੇਬ ਦੇ ਵਿੱਚ ਚੜ੍ਹੇ ਮਹੀਨੇ ਜਿਹੜੇ ਪੈਸੇ ਪਈ ਜਾਣੇ ਨੇ, ਜਾਂ ਤਾਂ ਸਰਕਾਰ ਨੂੰ ਅਗਾਹ ਨਹੀਂ ਕੀਤਾ ਗਿਆ, ਦੱਸਿਆ ਨਹੀਂ ਗਿਆ, ਜਾਂ ਫਿਰ ਕਿਤੇ ਨਾ ਕਿਤੇ ਖੁਦ ਹੀ ਅਣਗੌਲਿਆ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਘਾਹ ਹੈ, ਬੂਟੀ ਹੈ ਜੰਗਲੀ, ਜੰਗਲੀ ਬੂਟੀ ਹੈ। ਤੇ ਅਸੀਂ ਇਹ ਵੀ ਕਹਿ ਦਈਏ ਕਿ ਉਰੇ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿ ਉਰੇ ਜਿਹੜੇ ਡਾਕਟਰ ਆਉਂਦੇ ਨੇ, ਉਹ ਵੀ ਆਲੇ ਦੁਆਲੇ ਲੋਕਾਂ ਨੇ ਦੱਸਿਆ ਹੈ ਕਿ ਡਾਕਟਰਾਂ ਨੂੰ ਵੀ ਕਈ ਵਾਰੀ ਕਿਹਾ ਹੈ ਕਿ ਤੁਸੀਂ ਵੀ ਇਸ ਦੇ ਧਿਆਨ ਦਿਓ ਜਾਂ ਸਰਕਾਰ ਨੂੰ ਲਿਖ ਕੇ ਦਿਓ, ਪਰ ਜਾਂ ਤਾਂ ਉਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਹਨਾਂ ਦੁਆਰਾ ਹੀ ਨਹੀਂ ਲਿਖਿਆ ਜਾਂਦਾ, ਕਿਉਂਕਿ ਤਨਖਾਹ ਉਹੀ ਵੀ ਤਨਖਾਹ ਤਾਂ ਮਿਲ ਹੀ ਜਾਣੀ ਹੈ।
ਤੇ ਜਾਂ ਫਿਰ ਕਿਤੇ ਨਾ ਕਿਤੇ ਸਰਕਾਰਾਂ ਦੁਆਰਾ ਅਣਗੌਲਿਆ ਕੀਤਾ ਗਿਆ। ਬੱਸ ਸਟੈਂਡ ਦੀ ਵੀ ਘੱਗੇ 'ਚ ਮੰਗ ਹੈ, ਕਿਉਂਕਿ ਇੰਨੀਆਂ ਇੰਨੀਆਂ ਥਾਵਾਂ ਜਿਹੜੀਆਂ ਖਾਲੀ ਪਈਆਂ ਨੇ। ਬੇਸ਼ੱਕ ਇਹ ਹਸਪਤਾਲ ਹੈ, ਨਾ ਤਾਂ ਇਹ ਹਸਪਤਾਲ ਚੰਗੀ ਤਰ੍ਹਾਂ ਦਿਖਾਈ ਦਿੰਦਾ ਹੈ ਅਤੇ ਨਾ ਹੀ ਇਸ ਤੋਂ ਕੋਈ ਹੋਰ ਕੰਮ ਲਿਆ ਜਾ ਸਕਦਾ ਹੈ। ਘੱਗਾ ਕਸਬਾ ਤੁਹਾਨੂੰ ਦੱਸ ਚੁੱਕੇ ਕਿ ਬਿਨਾਂ ਬੱਸ ਸਟੈਂਡ ਵਾਲਾ ਮੇਰੇ ਹਿਸਾਬ ਨਾਲ ਤਾਂ ਭਾਰਤ ਦਾ ਪਹਿਲਾ ਕਸਬਾ ਹੋਵੇਗਾ। ਇਸੇ ਹਸਪਤਾਲ ਦੇ ਅੱਗੇ ਆਪਣੇ ਟੈਕਸੀ ਸਟੈਂਡ ਹੈ ਤੇ ਉੱਥੇ ਬਾਈ ਜੀ ਬੈਠੇ, ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਕੁਝ ਦੱਸਣਾ ਚਾਹੋਗੇ ਇੱਥੇ ਹਸਪਤਾਲ ਬਾਰੇ?
ਹਸਪਤਾਲ ਦਾ ਜੀ ਬਹੁਤ ਬੁਰਾ ਹਾਲ ਆ, ਨਾ ਇੱਥੇ ਡਾਕਟਰ ਸਾਹਿਬ ਬਹਿੰਦੇ ਨੇ, ਬਾਕੀ ਨਸ਼ੇੜੀ ਜਿੰਨੇ ਵੀ ਸਾਰੇ ਇੱਥੇ ਜਿੱਥੇ ਉਹ ਟੁੱਟਿਆ ਜਿਹਾ ਬਣਿਆ ਕਮਰੇ ਤਿੰਨ, ਸਾਰੇ ਉੱਥੇ ਰਹਿੰਦੇ ਨੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਦਵਿੰਦਰ ਸਿੰਘ ਢਿੱਲੋਂ।
ਦਵਿੰਦਰ ਜੀ, ਇੱਕ ਤਾਂ ਡਿਊਟੀ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕੁ ਆਉਂਦੇ ਨੇ, ਜਾਂ ਤੁਸੀਂ ਕਦੇ ਉਰੇ ਸ਼ਾਮ ਨੂੰ ਕੀ ਹਾਲਾਤ ਹੁੰਦੇ ਨੇ ਜਿਹੜਾ ਇੰਨੀ ਇੰਨੀ ਜੰਗਲੀ ਘਾਹ ਹੈ, ਬੂਟੀ ਹੈ। ਹਾਂਜੀ, ਨਾਮ ਸਰ ਆਪਣਾ? ਬੋਲਦੇ ਕੋਈ। ਹਾਂ, ਦਵਿੰਦਰ ਜੀ।
ਹਾਂਜੀ, ਹਾਂਜੀ।
ਤੁਸੀਂ ਦੱਸੋ ਜੀ।
ਹਾਂ, ਬੋਲੋ ਜੀ।
ਵੀ ਸ਼ਾਮ ਨੂੰ ਉਰੇ ਕੀ ਹਾਲਾਤ ਹੁੰਦੇ ਨੇ ਜਿਹੜੇ ਐਡਾ ਐਡਾ ਘਾਹ ਹੈ, ਤੁਸੀਂ ਕਦੇ ਆਖਿਆ ਨਹੀਂ ਡਾਕਟਰਾਂ ਨੂੰ?
ਡਾਕਟਰਾਂ ਨੂੰ ਕਈ ਵਾਰੀ ਆਖ ਦਿੱਤਾ ਜੀ, ਲੇਕਿਨ ਕੋਈ ਇੱਥੇ ਆਪਣੀ ਉਹ ਕੇਅਰ ਨਹੀਂ ਕਰਦਾ।
ਨਸ਼ੇੜੀਆਂ ਦਾ ਕੋਈ ਹੈ ਵੀ? ਕਈ ਵਾਰੀ ਆਪਾਂ ਦੇਖਦੇ ਹਾਂ ਜਿੱਥੇ ਖਾਲੀ ਥਾਵਾਂ ਨੇ ਉੱਥੇ ਅੱਡੇ ਬਣੇ ਹੁੰਦੇ ਨੇ, ਇੱਥੇ ਦੇ ਹਾਲਾਤ ਕੀ?
ਆਪਣੇ ਇੱਥੇ ਅੱਡੇ ਬਣੇ ਹੋਏ ਨੇ, ਤਿੰਨ ਕਮਰੇ ਨੇ, ਉਹਨਾਂ ਵਿੱਚ ਸੂਈਆਂ ਸਾਰਾ ਕੁਝ।
ਆਓ ਮਾੜਾ ਜਿਹਾ ਖੜ ਕੇ, ਆਓ ਮਾੜਾ ਜਿਹਾ ਮੇਰੇ ਨਾਲ ਇੱਕ ਮਿੰਟ।
ਆਪ ਜਾ ਕੇ
ਆਓ, ਆਓ ਤੁਸੀਂ। ਆ ਜਾਓ ਬਾਈ ਜੀ, ਆ ਜਾਓ। ਬਾਈ ਜੀ ਆਪਾਂ ਨੂੰ ਉਹ ਕਮਰੇ ਦਿਖਾਣ ਜਾ ਰਹੇ ਨੇ ਪੁਰਾਣੇ। ਬਾਈ ਦਾ ਕਹਿਣਾ ਹੈ ਕਿ ਉਰੇ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ ਤੇ ਜਿਹੜੇ ਟੀਕੇ ਸਰਿੰਜਾਂ ਜਿਹੜੀਆਂ ਉਹ ਵੀ ਅਸੀਂ ਦੇਖਾਂਗੇ ਵੀ ਮੌਕੇ ਤੇ। ਕਈ ਵਾਰੀ ਤਾਂ ਅਸੀਂ ਅਕਸਰ ਵੀਡੀਓ 'ਤੇ ਦਿਖਾਉਂਦੇ ਨੇ ਪੱਤਰਕਾਰ ਭਾਈਚਾਰਾ ਆਪਣਾ, ਪਰ ਅੱਜ ਬਾਈ ਨਾਲ ਜਾ ਰਹੇ ਹਾਂ, ਬਾਈ ਮੌਕੇ ਤੇ ਦਿਖਾਣ ਜਾ ਰਹੇ ਨੇ ਆਪਾਂ ਨੂੰ ਕਿ ਕੀ ਹਾਲਾਤ ਨੇ ਇਸ ਪੁਰਾਣੀ ਬਿਲਡਿੰਗ ਦੇ। ਆਲਾ ਦੁਆਲਾ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ ਸਾਫ਼ ਸੁਥਰਾ ਹੈ। ਤੇ ਜਿਹੜੀ ਅਗਲੀ ਹੈ ਜਾਣਕਾਰੀ ਤੁਹਾਨੂੰ ਹੁਣ ਆਪਾਂ ਇਸ ਦੇ ਅੰਦਰ ਜਾ ਕੇ ਦੇਖਾਂਗੇ ਵੀ ਕੀ ਹਾਲਾਤ ਨੇ। ਦਿਖਾਓ ਜੀ ਇਹ ਕਮਰਾ। ਦੇਖੋ ਜੀ, ਆਹ ਉਹ ਕਮਰੇ ਨੇ ਜਿਨ ਲਾਈਟ ਲਾਓ ਜੀ ਮਾੜੀ। ਅੱਛਾ, ਲਾਈਟ ਹੈ ਨਹੀਂ। ਆਹ ਦੇਖ ਸਕਦੇ ਹੋ ਜੀ ਤੁਸੀਂ ਇਹ ਨੀਚੇ, ਆਹ ਦੇਖੋ, ਆਹ ਦੇਖੋ, ਆਹ ਪਿਆ ਭਰਿਆ ਜੀ, ਦੇਖੋ ਪਿੱਛੇ। ਆਹ ਦੇਖੋ, ਆਹ ਦਾਰੂ ਦੀ ਹੋ ਸਕਦਾ ਇਹਦੇ ਵਿੱਚ ਕੀ ਹੈ, ਪਰ ਬੋਤਲ ਹੈ ਖਾਲੀ, ਜਿਹੜਾ ਅਕਸਰ ਠੇਕੇ ਤੋਂ। ਹਾਂ, ਆਹ ਦੇਖੋ, ਇੱਥੇ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ, ਉਹ ਵੀ ਕਿਤੇ ਨਾ ਕਿਤੇ ਇੱਥੇ ਵਾਪਰ ਸਕਦੀ ਹੈ, ਤੁਸੀਂ ਦੇਖ ਸਕਦੇ ਹੋ ਅੰਦਰ। ਬਿਲਡਿੰਗ ਤਾਂ ਚਲੋ ਇਹ ਅਨਸੇਫ ਹੀ ਹੈ, ਯੂਜ਼ ਨਹੀਂ ਹੁੰਦੀ, ਪਰ ਇਹ, ਹਾਂ ਬਿਲਕੁਲ, ਬਿਲਡਿੰਗ ਤਾਂ ਜਿਹੜੀ ਖਤਰੇ 'ਚ ਹੈ ਹੀ ਹੈ, ਪਰ ਖਤਰੇ ਦੇ ਵਿੱਚ ਇਸ ਬਿਲਡਿੰਗ ਦੇ ਕਾਰਨ ਜਵਾਨੀ ਵੀ ਖਤਰੇ 'ਚ ਹੈ। ਜਾਂ ਤਾਂ ਇਸ ਬਿਲਡਿੰਗ ਨੂੰ ਢਾਹ ਦਿੱਤਾ ਜਾਵੇ ਤਾਂ ਜੋ ਇਹ ਜਿਹੜਾ ਇੱਥੇ ਗਲਤ ਤਰੀਕੇ ਨਾਲ
ਬਹੁਤ ਵੱਡਾ ਨੁਕਸਾਨ ਹੋ
ਨੁਕਸਾਨ ਵੀ ਹੋ ਸਕਦਾ ਹੈ ਤੇ ਜਿਹੜਾ ਆਪਾਂ ਕਹਿ ਦਈਏ ਕਿ ਨਸ਼ੇੜੀਆਂ ਦੁਆਰਾ ਵੀ ਇਹ ਜਗ੍ਹਾ ਵਰਤੀ ਜਾਂਦੀ ਹੈ, ਤਾਂ ਉਸ ਤੇ ਵੀ ਕਿਤੇ ਨਾ ਕਿਤੇ ਠੱਲ੍ਹ ਪਵੇਗੀ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਿਹੜੀਆਂ ਇਸ ਤਰ੍ਹਾਂ ਦੀਆਂ ਖਾਲੀ ਬਿਲਡਿੰਗਾਂ ਪਈਆਂ ਨੇ, ਅਣਸੁਖਾਵੀਂ ਘਟਨਾ ਵਾਪਰਨ ਤੋਂ ਰੋਕਣ ਲਈ ਆਪਾਂ ਇਹਨਾਂ ਬਿਲਡਿੰਗਾਂ ਨੂੰ ਜਾਂ ਤਾਂ ਢਾਹ ਦਈਏ, ਕਿਉਂਕਿ ਜਿਹੜਾ ਇਹਦਾ ਇੱਟ ਵੱਟਾ ਚਲੋ ਇਹ ਵੀ ਕਿਤੇ ਕੰਮ ਆ ਜੇ। ਕਿੰਨਾ ਸੋਹਣਾ ਜਿਵੇਂ ਹਸਪਤਾਲ ਦੀ ਬਿਲਡਿੰਗ ਹੈ, ਤਾਂ ਜੇਕਰ ਹੁੰਦਾ ਕਿ ਇਸ ਦੀ ਵੀ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਂਦਾ, ਤਾਂ ਜੋ ਇੱਥੇ ਜਿਹੜੇ ਪਸ਼ੂ ਆ, ਪਸ਼ੂ ਵੀ ਆਪਾਂ ਕਹਿ ਦਈਏ ਕਿ ਉਹਨਾਂ ਦੇ ਵਿੱਚ ਵੀ ਜਾਨ ਹੈ ਤੇ ਇੱਥੇ ਆ ਕੇ ਲੋਕ ਇਲਾਜ ਕਰਵਾ ਲੈਂਦੇ।
ਪਸ਼ੂਆਂ ਵਾਲੀ ਜਗ੍ਹਾ ਦੇਖ ਲਓ।
ਹਾਂ, ਮੈਂ ਦਿਖਾ ਕੇ ਵੀ ਆਇਆ ਜੀ ਪਸ਼ੂਆਂ ਵਾਲੀ ਜਗ੍ਹਾ। ਦਵਿੰਦਰ ਜੀ, ਕੀ ਮੰਗ ਕਰਦੇ ਹੋ ਜੀ?
ਆਪਣੀ ਮੰਗ ਆਹੀ ਹੈ ਕਿ ਜੀ ਸਾਫ ਸੁਥਰਾ ਹਸਪਤਾਲ ਹੋਵੇ, ਲੋਕੀ ਆਉਣ ਤੇ ਜਾਣ, ਕਿੰਨਾ ਸੋਹਣਾ ਲੱਗੇ ਹੈ, ਦੇਖਣ ਵਾਲੇ ਨੂੰ ਪਤਾ ਲੱਗੇ ਹਾਂ ਘੱਗਾ ਪਿੰਡ ਹੈ ਜੀ ਆਪਣਾ ਤੇ ਸਾਫ ਸੁਥਰਾ ਪਿੰਡ।
ਬੱਸ ਸਟੈਂਡ ਵੀ ਮੈਂ ਪਹਿਲਾਂ ਹੀ ਵੀਡੀਓ ਪਾ ਚੁੱਕਿਆ, ਕਿਤੇ ਨਾ ਕਿਤੇ ਗੱਲ ਆਈ ਸੀ ਵੀ ਜੇਕਰ ਇਹੀ ਜਗ੍ਹਾ ਜੀ ਬੱਸ ਸਟੈਂਡ ਨੂੰ ਮਤਲਬ ਦਿੱਤੀ ਜਾਵੇ, ਹਸਪਤਾਲ ਵੀ ਹੋ ਜੇ ਤੇ ਬੱਸ ਸਟੈਂਡ ਨੂੰ, ਬਹੁਤ ਜਗ੍ਹਾ ਪਈ ਹੈ।
ਬਿਲਕੁਲ, ਬਿਲਕੁਲ ਜੀ, ਆਪਾਂ ਤਾਂ ਸਹਿਮਤ ਹਾਂ ਇਹਨਾਂ ਗੱਲਾਂ ਤੋਂ, ਬਿਲਕੁਲ। ਤੇ ਪਰ ਸਾਡੇ ਸਟੈਂਡ ਨੂੰ ਵੀ ਕਿਤੇ ਨਾ ਕਿਤੇ, ਟੈਕਸੀ ਸਟੈਂਡ ਨੂੰ ਵੀ ਕਿਤੇ ਕਿਤੇ ਬਹੁਤ ਵਧੀਆ ਜਗ੍ਹਾ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ।
ਰੁਜ਼ਗਾਰ ਦੇ ਤੌਰ ਤੇ ਅਸੀਂ ਕਹਿ ਦਈਏ ਕਿ ਅੱਜ ਤੁਸੀਂ ਐਵੇਂ ਮਤਲਬ ਸਮਾਂ ਟਾਈਮ ਪਾਸ ਵਾਲੇ ਕਰ
ਹਾਂਜੀ। ਮਤਲਬ ਆਹ ਲੋਕੀ ਮਤਲਬ ਉਹ ਨਾ ਹੋ ਜਾਂਦਾ ਹੈ ਕਿ
ਠੀਕ ਹੈ ਜੀ ਗੱਲ। ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ ਬਾਈ, ਇਹ ਨਾ ਗੱਡੀ ਆਪਣਾ ਸਟੈਂਡ ਦੇ ਉੱਤੇ ਹੈ ਗੱਡੀ, ਆਪਾਂ ਕਹਿੰਦੇ ਕਿਰਾਏ ਤੇ ਗੱਡੀ ਢੋਂਦਾ ਬਾਈ। ਬਾਈ ਵੀ ਕਹਿੰਦਾ ਵੀ ਯਾਰ ਜੇ ਸਾਡਾ ਵੀ ਥੋੜਾ ਬਹੁਤਾ ਉਰੇ ਹੋ ਜੇ ਤਾਂ ਅਸੀਂ ਜਿਹੜਾ ਉਰੇ ਇੱਕ ਇਹਨਾਂ ਨੇ ਆਹ ਟੀਨ ਦੀ ਆਹ ਪਾਇਆ ਹੋਇਆ ਬਾਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਸਰਦੀਆਂ ਦੇ ਵਿੱਚ ਇਹ ਟੀਨ ਕਿੰਨਾ, ਗਰਮੀਆਂ ਦੇ ਵਿੱਚ ਕਿੰਨਾ ਤਪਦਾ ਹੋਵੇਗਾ ਅਤੇ ਸਰਦੀ ਦੇ ਵਿੱਚ ਆਪਾਂ ਕਹਿੰਦੇ ਨੇ ਸੀਤ ਜਿਹੜੀ ਹਵਾ ਚੱਲਦੀ ਹੈ, ਠੰਡੀ ਹਵਾ, ਬਾਈਆਂ ਨੂੰ ਇਹਦੇ ਥੱਲੇ ਗੁਜ਼ਾਰਾ ਕਰਨਾ ਪੈਂਦਾ। ਸਰਕਾਰ ਇਹਦੇ ਵੱਲ ਵੀ ਧਿਆਨ ਦੇਵੇ ਤਾਂ ਜੋ ਇਸ ਤਰ੍ਹਾਂ ਦਾ ਵੀ ਕੁਝ ਹੋਵੇ ਤਾਂ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਵੀਡੀਓ ਜਰਨਲਿਸਟ ਸੁਭਾਸ਼ ਗੋਇਲ, ਘੱਗਾ।